ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਲਗਭਗ ਛੱਬੀ ਦਿਨ ਪੂਰੇ ਹੋ ਗਏ ਪੰਜਾਬ ਦੇ ਵੱਡੇ ਕਿਸਾਨ ਆਗੂ Jagjit Singh Dallewal ਨੂੰ ਮਰਨ ਵਰਤ ਉੱਤੇ ਬੈਠੇ ਹੋਏ। ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਵੱਲੋਂ ਵੀ ਕੋਈ ਹੁੰਗਾਰਾ, ਕੋਈ ਪੋਜ਼ਿਟਿਵ ਵਾਈਬਸ ਨਹੀਂ ਆ ਰਹੀਆਂ ਕਿ ਅਸੀਂ ਤੁਹਾਨੂੰ ਫਸਲਾਂ ਉੱਤੇ ਐਮਐਸਪੀ ਦਿੰਦੇ ਹਾਂ, ਤਿੰਨੇ ਕਾਲੇ ਕਾਨੂੰਨਾਂ ਦਾ ਲਿਖਤੀ ਪ੍ਰਮਾਣ ਦਿੰਦੇ ਹਾਂ ਕਿ ਇਹ ਲਾਗੂ ਨਹੀਂ ਕੀਤੇ ਜਾਣਗੇ ਪੂਰੇ ਭਾਰਤ ਦੇ ਕਿਸਾਨਾਂ ਤੇ। ਜੇ ਗੱਲ ਕਰੀਏ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ, ਉਹ ਵੀ ਇੱਕ ਥਾਪੜ ਕੇ ਜਿਹੜੇ ਨਹੀਂ ਡਟ ਕੇ ਖੜ ਰਹੇ Jagjit Singh Dallewal ਦੇ। Jagjit Singh Dallewal ਦੀ ਦਿਨ ਬਰ ਦਿਨ ਸਿਹਤ ਜਿਹੜੀ ਹੈ ਉਹ ਖਰਾਬ ਹੁੰਦੀ ਜਾ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਇੱਕ ਬੜੀ ਵੱਡੀ ਖਬਰ ਆ ਰਹੀ ਹੈ। ਪੰਜਾਬ ਦੇ ਵੱਡੇ ਕਿਸਾਨ ਆਗੂ ਨੇ ਇੱਕ ਪਾਸੇ ਫਟਕਾਰ ਲਗਾਈ ਹੈ Jagjit Singh Dallewal ਨੂੰ। Jagjit Singh Dallewal ਦੇ ਖਿਲਾਫ ਇਹ ਵੱਡੇ ਆਗੂ ਕਿਉਂ ਬੋਲ ਰਹੇ ਨੇ? ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਤੇ ਚਾਹੇ ਕਾਂਗਰਸ ਤੇ ਚਾਹੇ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੇ ਇੱਕ ਠੋਕੇ ਇਹਨਾਂ ਦਾ ਵਿਰੋਧ ਕੀਤਾ ਹੈ ਸਮੇਂ-ਸਮੇਂ ਦੀਆਂ ਸਰਕਾਰਾਂ ਦਾ। ਕਿਸੇ ਸਮੇਂ ਉਹਨਾਂ ਦੀ ਕਾਂਗਰਸ ਵਿੱਚ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੂਤੀ ਬੋਲਦੀ ਸੀ। ਇਧਰ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਬਿਨਾਂ ਮਤਲਬ ਤੋਂ ਜੇਲ੍ਹ ਦੇ ਵਿੱਚ ਵੀ ਲਗਭਗ ਡੇਢ ਮਹੀਨਾ ਬੰਦ ਕੀਤਾ ਗਿਆ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਮਾਲਵਿੰਦਰ ਮਾਲੀ ਦੀ। ਮਾਲਵਿੰਦਰ ਮਾਲੀ ਦਾ ਬੜਾ ਵੱਡਾ ਬਿਆਨ ਆਇਆ ਹੈ Jagjit Singh Dallewal ਨੂੰ ਲੈ ਕੇ। ਉਹਨਾਂ ਕਿਹਾ ਕਿ Jagjit Singh Dallewal ਸਿੱਖੀ ਸਿਧਾਂਤਾਂ ਤੋਂ ਭਟਕ ਚੁੱਕੇ ਨੇ, ਸਿੱਖੀ ਸਿਧਾਂਤ ਮਰਨ ਵਰਤ ਨੂੰ ਤਰਜੀਹ ਨਹੀਂ ਦਿੰਦੇ। ਉਹਨਾਂ ਨੇ ਕਿਹਾ ਕਿ ਸਿੱਖ ਧਰਮ ਵਾਸਤੇ ਸਿੱਖ ਹੋਣਾ ਅਤੇ ਫਿਰ ਮਰਨ ਵਰਤ ਰੱਖਣਾ, ਇਹ ਅਕੋਰਡਿੰਗ ਟੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬਾਣੀ ਹੈ ਉਸ ਦਾ ਫਲਸਫਾ, ਜਿਹੜਾ ਫਲਸਫਾ ਹੈ, ਇਹ ਉਸ ਨੂੰ ਤਰਜੀਹ ਨਹੀਂ ਦਿੰਦਾ, ਇਸ ਲਈ ਮਰਨ ਵਰਤ ਨੂੰ ਮੁਲਤਵੀ ਕਰ ਦੇਣਾ ਚਾਹੀਦਾ ਹੈ। ਉਹਨਾਂ ਕਿਹਾ ਜਦੋਂ ਲੋੜ ਪਵੇ ਕਿਸੇ ਹੋਰ ਆਗੂ ਵੱਲੋਂ ਜਿਹੜਾ ਹੈ ਮਰਨ ਵਰਤ ਸ਼ੁਰੂ ਕਰ ਦੇਣਾ ਚਾਹੀਦਾ ਹੈ, ਲੇਕਿਨ Jagjit Singh Dallewal cancer patient ਨੇ। ਦੂਸਰੇ ਪਾਸੇ ਉਹਨਾਂ ਦੀ ਹਾਲਤ ਜਿਹੜੀ ਹੈ ਦਿਨ ਬਰ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ। Jagjit Singh Dallewal ਦੇ ਖਿਲਾਫ ਹੋਏ ਮਾਲਵਿੰਦਰ ਵਾਲੀ, ਕਿਉਂਕਿ ਮਾਲਵਿੰਦਰ ਮਾਲੀ ਕਹਿ ਰਹੇ ਨੇ ਕਿ ਅਕੋਰਡਿੰਗ ਟੂ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਣੀ ਦੇ ਅਨੁਸਾਰ ਇੱਕ ਸਿੱਖ ਨੂੰ ਮਰਨ ਵਰਤ ਉੱਤੇ ਬੈਠਣਾ ਇਹ ਉਸ ਦੇ ਵੱਲ ਬਿਲਕੁਲ ਜਾਇਜ਼ ਨਹੀਂ ਹੈ। ਦੂਸਰੇ ਪਾਸੇ ਉਹਨਾਂ ਨੇ ਸਰਵਨ ਸਿੰਘ ਪੰਧੇਰ ਦੀ ਗੱਲ ਕੀਤੀ, ਉਹਨਾਂ ਨੇ ਗੱਲ ਕੀਤੀ ਰੁਲਦੂ ਸਿੰਘ ਦੀ, ਉਹਨਾਂ ਨੇ ਗੱਲ ਕੀਤੀ ਜੋਗਿੰਦਰ ਸਿੰਘ ਉਗਰਾਹਾਂ ਦੀ, ਯਾਨੀ ਕਿ ਉਹਨਾਂ ਨੇ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਵੀ ਹਵਾਲੇ ਦਿੱਤੇ ਕਿ ਇਹਨਾਂ ਦੀ ਵਿਚਾਰਧਾਰਾ ਆਪਸ ਵਿੱਚ ਮਿਲਦੀ ਨਹੀਂ, ਇਸ ਲਈ Jagjit Singh Dallewal ਨੂੰ ਮਰਤ ਮਰਨ ਵਰਤ ਛੱਡ ਕੇ ਜਿਹੜੀ ਹੈ ਡਾਕਟਰੀ ਸਹਾਇਤਾ ਲੈਣੀ ਚਾਹੀਦੀ ਹੈ ਤਾਂ ਕਿ ਉਹਨਾਂ ਦੀ ਜ਼ਿੰਦਗੀ ਬਚ ਸਕੇ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਪਹਿਲਾਂ ਜੇ ਕੋਈ ਕਿਸਾਨ ਆਵਾਜ਼ ਮਾਰਦਾ ਸੀ ਤੇ ਪੂਰਾ ਭਾਰਤ ਬੰਦ ਹੋ ਜਾਂਦਾ ਸੀ। Jagjit Singh Dallewal ਨੇ ਮਰਨ ਵਰਤ ਰੱਖਿਆ ਹੋਇਆ ਹੈ ਤੇ ਇੰਜ ਲੱਗ ਰਿਹਾ ਹੈ ਕਿ ਕਿਸਾਨ ਕਿਸਾਨਾਂ ਦਾ ਮਸਲਾ ਸਿਰਫ ਪੰਜਾਬ ਦੇ ਦਾ ਹੈ, ਬਾਕੀ ਹੋਰ ਸੂਬਿਆਂ ਦਾ ਨਹੀਂ। ਇਸ ਲਈ ਅੱਜ ਮਾਲਵਿੰਦਰ ਮਾਲੀ ਦਾ ਇੱਕ ਵੱਡਾ ਬਿਆਨ ਆਇਆ ਹੈ। ਪੋਡਕਾਸਟ ਕਰਦੇ ਹੋਏ ਉਹਨੇ ਕਿਹਾ ਕਿ ਸਿੱਖ ਸਿਧਾਂਤਾਂ ਦੇ ਅਨੁਸਾਰ ਨਹੀਂ ਹੈ ਜੇਕਰ Jagjit Singh Dallewal ਨੇ ਮਰਨ ਵਰਤ ਰੱਖਿਆ ਹੋਇਆ ਹੈ। ਧੰਨਵਾਦ।